ਇਹ ਸੱਚਾਈ ਹੈ ਕਿ ਪੁਰਾਤਨ ਪਰੰਪਰਾਵਾਂ 'ਚ ਬਹੁਤ ਸਾਰੀਆਂ ਪਰਿਸਥਿਤੀਆਂ 'ਚ, ਬਹੁਤ ਸਾਰੇ ਹਾਲਾਤ 'ਚ ਜੰਗ ਨੂੰ ਵੀ ਤਪ ਧਿਆਨ ਬਣਾ ਲਿਆ ਗਿਆ। ਜਿਹੜਾ ਇਨਸਾਨ ਮਨ ਦੀਆਂ ਪੰਜ ਬੁਨਿਆਦੀ ਬਿਰਤੀਆਂ ਨਾਲ ਜੁੜੇ ਵਿਕਾਰਾਂ ਜਾਂ ਕਮਜ਼ੋਰੀਆਂ 'ਚੋਂ ਆਪਣੇ ਆਪ ਨੂੰ ਬਾਹਰ ਕੱਢ ਲੈਂਦਾ ਹੈ ਅਤੇ ਆਪਣੇ ਅੰਦਰੂਨੀ ਅਨੁਸ਼ਾਸਨ 'ਚ ਪੂਰੀ ਤਰ੍ਹਾਂ ਟਿਕ ਜਾਂਦਾ ਹੈ, ਉਸ ਨੂੰ ਅਸੀਂ ਕਹਿੰਦੇ ਹਾਂ ਕਿ ਇਹ ਸਾਧੂ ਅਵਸਥਾ ਹੈ। Khalsa Sikhi ਦਾ ਮਿਲਟਰੀ ਵਿੰਗ ਨਹੀਂ ਹੈ। ਮੈਂ ਇਸ ਗੱਲ ਨੂੰ ਅੰਡਰਲਾਈਨ ਕਰਨਾ ਚਾਹੁੰਦਾ। ਇਹ ਉਸ ਤਰ੍ਹਾਂ ਦਾ ਕੋਈ ਫੌਜੀ ਦਸਤਾ ਨਹੀਂ ਹੈ ਜਿਸ ਤਰ੍ਹਾਂ ਮਾਡਰਨ ਭਾਸ਼ਾ 'ਚ ਅਸੀਂ ਸਮਝਦੇ ਹਾਂ, ਬਲਕਿ ਅਜਿਹੇ ਸਾਧਕਾਂ ਦਾ ਦਸਤਾ ਹੈ ਜਿਨ੍ਹਾਂ ਦੀ ਆਤਮਿਕ ਵਿਕਾਸ ਦੀ ਸਾਧਨਾ, ਜਿਨ੍ਹਾਂ ਦਾ ਯੋਗ, ਜਿਨ੍ਹਾਂ ਦੇ ਤਪ ਦੀ ਵਿਧੀ ਯੁੱਧ ਨੂੰ ਬਣਾਇਆ ਗਿਆ। ਖਾਲਸੇ ਲਈ ਯੁੱਧ ਦਾ ਮੈਦਾਨ ਹੀ ਧਿਆਨ ਦਾ ਸਥਾਨ ਬਣ ਗਿਆ ਤੇ ਉਹ ਇਸ ਰਸਤੇ ਥਾਣੀ ਹੀ ਆਪਣੀ ਚੇਤਨਾ ਨੂੰ ਉੱਚੀਆਂ ਉਡਾਣਾਂ 'ਚ ਲੈ ਗਏ। ਤੇਗ ਕਵਿਤਾਵਾਂ ਬਾਰੇ ਅਸੀਂ ਇਹ ਵੀਡੀਓ ਸੀਰੀਜ਼ ਕਰ ਰਹੇ ਹਾਂ ਤੇ ਅੱਜ ਜਿਸ ਕਵਿਤਾ ਦੇ ਹਵਾਲੇ ਨਾਲ ਅਸੀਂ ਗੱਲਬਾਤ ਕਰਨੀ ਹੈ, ਉਸ ਕਵਿਤਾ ਦਾ ਨਾਂ ਹੈ ਜੰਗ ਦੇ ਜੋਗੀ। ਅੱਜ ਦਾ ਜੋ ਯੁੱਗ ਹੈ, ਇਹਦੀ ਪਪੂਲਰ ਸਪਿਰਚੁਅਲਿਟੀ 'ਚ ਜਿਹੜੇ ਸਾਧਕ ਨੇ ਜਾਂ ਜਿਹੜੇ ਪ੍ਰੈਕਟੀਸ਼ਨਰ ਨੇ ਇਸ ਸਪਿਰਚੁਅਲਿਟੀ ਦੇ, ਉਹਨਾਂ ਨੂੰ ਇਹ ਗੱਲ ਅਜੀਬ ਲੱਗ ਸਕਦੀ ਹੈ, ਪਰ ਇਹ ਸੱਚਾਈ ਹੈ ਕਿ ਪੁਰਾਤਨ ਪਰੰਪਰਾਵਾਂ 'ਚ ਬਹੁਤ ਸਾਰੀਆਂ ਪਰਿਸਥਿਤੀਆਂ 'ਚ, ਬਹੁਤ ਸਾਰੇ ਹਾਲਾਤ 'ਚ ਜੰਗ ਨੂੰ ਵੀ ਤਪ ਧਿਆਨ ਬਣਾ ਲਿਆ ਗਿਆ। ਜਦੋਂ ਹਾਲਾਤ ਅਜਿਹੇ ਸਨ ਜਿੱਥੇ ਜੰਗ ਤੋਂ ਬਚਣਾ ਸੰਭਵ ਨਹੀਂ ਸੀ, ਉੱਥੇ ਜੰਗ ਹੀ ਤਪੱਸਿਆ ਦਾ ਇੱਕ ਰੂਪ ਹੋ ਗਿਆ। ਜਿਨ੍ਹਾਂ ਦਿਨਾਂ 'ਚ Guru Gobind Singh ਨੇ Khalsa ਸਾਜਿਆ, ਉਹਨਾਂ ਦਿਨਾਂ 'ਚ ਹਾਲਾਤ ਕੁਝ ਇਸੇ ਤਰ੍ਹਾਂ ਦੇ ਸਨ। ਅੱਜ ਪੱਛਮ 'ਚ ਪ੍ਰਚਲਿਤ ਹੋਈ ਨਵੀਂ ਸਪਿਰਚੁਅਲਿਟੀ ਤੇ ਚੱਲਣ ਵਾਲੇ ਲੋਕਾਂ 'ਚ ਸਪਿਰਚੁਅਲਿਟੀ ਦਾ image yoga retreat, meditation, breathing techniques, scented candles, ਰੂਹਾਨੀ ਰੰਗ ਵਾਲਾ music, organic food, organic natural lifestyle, ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਜੁੜਿਆ ਹੋਇਆ।
ਇਹ ਜੋ ਕੁਝ ਵੀ ਹੈ, ਇਹਦੇ 'ਚ ਕੁਝ ਗਲਤ ਨਹੀਂ ਹੈ, ਪਰ ਇਸ ਕਲਚਰ ਵਾਲੇ ਲੋਕਾਂ ਨੂੰ ਇਹ ਗੱਲ ਓਪਰੀ ਲੱਗ ਸਕਦੀ ਹੈ ਕਿ ਜੰਗ ਵਰਗੀ ਭਿਅੰਕਰ ਸਥਿਤੀ, ਜੰਗ ਬੜੀ ਬਰੂਟਲ ਚੀਜ਼ ਹੁੰਦੀ ਹੈ, ਜੰਗ ਵਰਗੀ ਭਿਅੰਕਰ ਸਥਿਤੀ ਵੀ ਰੂਹਾਨੀ ਸਾਧਕਾਂ ਲਈ ਤਪੱਸਿਆ ਦਾ ਇੱਕ ਰੂਪ ਰਿਹਾ ਹੋਏਗਾ, ਜਾਂ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਜੰਗ ਨੂੰ ਵੀ ਤਪੱਸਿਆ ਦੀ ਤਰ੍ਹਾਂ ਲਿਆ। ਪੁਰਾਤਨ ਰੂਹਾਨੀ ਪਰੰਪਰਾਵਾਂ 'ਚ ਵੈਸੇ ਇਹ ਕੋਈ ਵੈਸੇ ਓਪਰੀ ਗੱਲ ਨਹੀਂ ਸੀ, ਪੁਰਾਤਨ Sikhi 'ਚ ਵੀ ਇਹ ਕੋਈ ਓਪਰੀ ਚੀਜ਼ ਨਹੀਂ। ਇਹ ਰੂਹਾਨੀ ਵਿਕਾਸ ਦੀ ਆਂਤਰਿਕ ਜੋ ਇੰਟਰਨਲ ਸਾਇੰਸ ਹੈ, ਉਸ ਦਾ ਹਿੱਸਾ ਰਿਹਾ। ਜਿਹੜੇ ਲੋਕ ਉਸ ਸਾਇੰਸ ਤੋਂ ਨਾਵਾਕਫ ਨੇ, ਜਿਨ੍ਹਾਂ ਨੂੰ ਉਹਨਾਂ ਨੂੰ ਇਹ ਓਪਰੀ ਜਾਂ ਅਟਪਟੀ ਲੱਗ ਸਕਦੀ। ਸਭ ਰੂਹਾਨੀ ਮਾਰਗਾਂ ਦਾ ਮੁੱਖ ਅਤੇ ਮੁੱਢਲਾ ਜੋ ਮਕਸਦ ਹੈ, ਜੋ ਪ੍ਰਾਇਮਰੀ ਗੋਲ ਹੈ, ਉਹ ਆਪਣੀ ਚੇਤਨਾ ਜਾਂ ਮਨ ਨੂੰ ਉੱਪਰ ਉਠਾਉਣਾ, ਧਿਆਨ ਸਾਧਨਾ ਰਾਹੀਂ ਇਸ ਨੂੰ ਸਾਧਣਾ ਜਾਂ ਕਹਿ ਸਕਦੇ ਹਾਂ ਕਿ ਸੋਧਣਾ ਜਾਂ ਉਸ ਪੱਧਰ ਤੇ ਲੈ ਕੇ ਆਉਣਾ ਜਿਸ ਨੂੰ ਅਸੀਂ ਇਨਸਾਨੀ ਚੇਤਨਾ ਦੀ, ਇਨਸਾਨੀ ਵਜੂਦ ਦੀ, ਇਨਸਾਨੀ ਐਗਜ਼ਿਸਟੈਂਸ ਦੀ ਸਿਖਰ ਕਹਿ ਸਕਦੇ ਹਾਂ। ਜਿਹੜਾ ਇਨਸਾਨ ਮਨ ਦੀਆਂ ਪੰਜ ਬੁਨਿਆਦੀ ਬਿਰਤੀਆਂ ਨਾਲ ਜੁੜੇ ਵਿਕਾਰਾਂ ਜਾਂ ਕਮਜ਼ੋਰੀਆਂ ਚੋਂ ਆਪਣੇ ਆਪ ਨੂੰ ਬਾਹਰ ਕੱਢ ਲੈਂਦਾ ਹੈ ਅਤੇ ਆਪਣੇ ਅੰਦਰੂਨੀ ਅਨੁਸ਼ਾਸਨ 'ਚ ਪੂਰੀ ਤਰ੍ਹਾਂ ਟਿਕ ਜਾਂਦਾ ਹੈ, ਉਸ ਨੂੰ ਅਸੀਂ ਕਹਿੰਦੇ ਹਾਂ ਕਿ ਇਹ ਸਾਧੂ ਅਵਸਥਾ ਹੈ। ਮਾਨਤਾ ਇਹ ਹੈ ਕਿ ਜਿਹੜਾ ਇਸ ਤਰ੍ਹਾਂ ਆਪਣੇ ਅੰਦਰ ਟਿਕ ਗਿਆ, ਉਸ ਲਈ ਅੱਗੇ ਚੇਤਨਾ ਦੇ ਨਵੇਂ ਦੁਆਰ ਖੁੱਲ੍ਹਦੇ ਨੇ। ਚੇਤਨਾ ਨੂੰ ਇਸ ਤਰ੍ਹਾਂ ਉੱਪਰ ਉਠਾਉਣ ਲਈ ਪੁਰਾਤਨ ਦੌਰ 'ਚ ਯੋਗ ਦੀ ਬਹੁਤ ਸਖਤ ਡਿਸਿਪਲਿਨ ਵਾਲੀ ਵਿਧੀ ਸੀ। ਯੋਗੀ ਯੋਗੀ ਲੋਕ ਯੋਗ ਕਰਦੇ ਸਨ, ਤਪੀ ਲੋਕ ਤਪ ਕਰਦੇ ਸਨ, ਧਿਆਨ ਸਾਧਨਾ ਦੀਆਂ ਕਿੰਨੀਆਂ ਹੋਰ ਵਿਧੀਆਂ ਸਨ। Sikhi 'ਚ ਸਿਮਰਨ ਦੀ ਟ੍ਰੈਡੀਸ਼ਨ ਹੈ। ਜਿਸ ਦੌਰ 'ਚ Guru Gobind Singh ਹੋਏ, ਉਹਨਾਂ ਦਿਨਾਂ 'ਚ ਕੋਈ ਇਹੋ ਜਿਹਾ ਸਮਾਂ ਨਹੀਂ ਸੀ ਕਿ ਤੁਸੀਂ ਇੱਕ ਥਾਂ 'ਤੇ ਟਿਕ ਕੇ ਬੈਠ ਸਕੋ, ਕੋਈ ਆਸ਼ਰਮਾਂ 'ਚ ਟਿਕ ਕੇ ਬੈਠ ਸਕੋ, ਕਿਉਂਕਿ ਮੁਗਲ ਰਾਜ ਦਾ ਸਮਾਂ ਸੀ, ਹਿੰਦੁਸਤਾਨ ਅੰਦਰ ਮੁਗਲ ਹੁਕਮਰਾਨਾਂ ਦਾ ਅੱਤਿਆਚਾਰ ਸੀ। GuruGobindSingh ਉਸੇ ਪਰੰਪਰਾ ਦੇ ਦਸਵੇਂ ਗੁਰੂ ਸਨ ਜਿਹੜੀ ਗੁਰੂ ਨਾਨਕ ਨੇ ਸ਼ੁਰੂ ਕੀਤੀ, ਤੇ ਉਹ ਵੀ ਉਸੇ ਰੂਹਾਨੀ ਟ੍ਰੈਡੀਸ਼ਨ ਨੂੰ ਅੱਗੇ ਤੋਰ ਰਹੇ ਸਨ ਜਿਹੜੀ ਗੁਰੂ ਨਾਨਕ ਨਾਲ ਸ਼ੁਰੂ ਹੋਈ ਸੀ। ਇੱਥੇ ਵੀ ਜਿਹੜਾ ਮੁੱਖ ਫੋਕਸ ਸੀ ਉਸੇ ਤਰ੍ਹਾਂ ਦੇ ਆਤਮਿਕ ਵਿਕਾਸ ਤੇ ਹੈ ਜਿਹੜਾ ਗੁਰੂ ਨਾਨਕ ਨਾਲ ਸ਼ੁਰੂ ਹੋਇਆ। ਮੈਂ ਜਦੋਂ GuruGobindSingh ਦੇ ਦੌਰ ਦੌਰ 'ਚ ਖਾਲਸੇ ਦਾ ਜੀਵਨ ਦੇਖ ਰਿਹਾ ਸੀ ਜਾਂ ਸਿੱਖਾਂ ਦਾ ਗੁਰੂ ਨਾਲ ਰਿਸ਼ਤਾ ਦੇਖ ਰਿਹਾ ਸੀ ਅਲੱਗ-ਅਲੱਗ ਕਿਤਾਬਾਂ ਕਹਾਣੀਆਂ ਰਾਹੀਂ, ਤਾਂ ਜੰਗਾਂ 'ਚ ਲੜ ਰਹੇ ਗੁਰੂ ਦੇ ਸਿੰਘ ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਜਿਵੇਂ ਜੰਗ ਦੇ ਜੋਗੀ ਹੋਣ।
Guru Gobind Singh ਦੇ ਲੜਾਕੇ ਜੋਗੀਆਂ ਵਰਗੇ ਨੇ। ਇਸ ਤਰ੍ਹਾਂ ਲੱਗਿਆ ਜਿਵੇਂ ਉਹ ਜੰਗ ਦੇ ਮੈਦਾਨ 'ਚ ਹੀ ਸਾਧਨਾ ਕਰ ਰਹੇ ਹੋਣ। ਉਹ ਕੋਈ ਦੁਨਿਆਵੀ ਫੌਜੀ ਨਹੀਂ, ਬਲਕਿ ਉਹ ਆਤਮਾ ਦੇ ਸਿਪਾਹੀ ਲੱਗੇ, ਜਿਨ੍ਹਾਂ ਨੇ ਗੁਰੂ ਦੀ ਜੰਗ ਨੂੰ ਹੀ ਆਪਣੀ ਸਾਧਨਾ ਬਣਾ ਲਿਆ, ਜਿਹੜੇ ਜੰਗ ਲੜਦਿਆਂ ਹੀ ਇਬਾਦਤ ਕਰ ਰਹੇ ਨੇ। ਕਈ ਵਾਰ ਤਾਂ ਇਸ ਤਰ੍ਹਾਂ ਲੱਗਿਆ ਜਿਵੇਂ ਕਿ ਇਹਨਾਂ ਦੀ ਇਹ ਜੰਗ ਹੀ ਧਿਆਨ ਦੀ ਸਭ ਤੋਂ ਸਿਖਰਲੀ ਵਿਧੀ ਹੈ, ਜਿਵੇਂ Guru Gobind Singh ਨੇ ਜੰਗ ਦਾ ਸੁਭਾਅ ਹੀ ਬਦਲ ਦਿੱਤਾ ਹੋਵੇ। ਇਹ ਇਹ ਸਿਰਫ ਗੱਲ ਕਹਿਣ ਦਾ ਕੋਈ ਕਾਵਿਕ ਕਾਵਿਕ ਤਰੀਕਾ ਨਹੀਂ ਹੈ ਕਿ ਮੈਂ ਇਸ ਨੂੰ ਇਸ ਤਰੀਕੇ ਨਾਲ ਕਹਿ ਰਿਹਾ ਹੋਵਾਂ, ਬਲਕਿ ਇਹ ਸੱਚਾਈ ਹੈ ਕਿ ਇਸ ਖਾਲਸੇ ਲਈ ਯੁੱਧ ਦਾ ਮੈਦਾਨ ਹੀ ਧਿਆਨ ਦਾ ਸਥਾਨ ਬਣ ਗਿਆ ਤੇ ਉਹ ਇਸ ਰਸਤੇ ਥਾਣੀ ਹੀ ਆਪਣੀ ਚੇਤਨਾ ਨੂੰ ਉੱਚੀਆਂ ਉਡਾਣਾਂ 'ਚ ਲੈ ਗਏ। ਗੁਰੂ ਦੇ ਇਹਨਾਂ ਸਿੰਘਾਂ ਬਾਰੇ ਸੋਚਦਿਆਂ, ਉਹਨਾਂ ਦਾ ਧਿਆਨ ਕਰਦਿਆਂ, ਉਹਨਾਂ ਨੂੰ ਦੇਖਦਿਆਂ, ਮਨ 'ਚ ਉਹਨਾਂ ਨੂੰ ਚਿਤਵਦਿਆਂ ਇਹ ਇੱਕ ਕਵਿਤਾ ਹੈ ਇਸ ਕਿਤਾਬ 'ਚ, ਇਹਦਾ ਨਾਂ ਹੈ ਜੰਗ ਦੇ ਜੋਗੀ। ਕਵਿਤਾ ਕੁਝ ਇਹ ਇਸ ਤਰ੍ਹਾਂ ਹੈ। ਜੰਗ ਵੀ ਤਪੱਸਿਆ ਹੋ ਗਈ, ਜੰਗ ਵੀ ਤਪੱਸਿਆ ਹੋ ਗਈ, ਜੋਗੀ ਜਿਵੇਂ ਤਪ ਕਰਦਾ, ਮਨ ਮਰਦਾ ਹੌਲੀ ਹੌਲੀ, ਤਨ ਰੁਕਦਾ ਸਹਿਜੇ ਸਹਿਜੇ, ਅੱਖ ਖੁੱਲ੍ਹਦੀ ਜਿਵੇਂ ਫੁੱਲ ਖਿਲਦਾ। ਜੋਗੀ ਜਿਵੇਂ ਤਪ ਕਰਦਾ, ਮਨ ਮਰਦਾ ਹੌਲੀ ਹੌਲੀ, ਤਨ ਰੁਕਦਾ ਸਹਿਜੇ ਸਹਿਜੇ, ਅੱਖ ਖੁੱਲ੍ਹਦੀ ਜਿਵੇਂ ਫੁੱਲ ਖਿਲਦਾ। ਜਦੋਂ ਜੰਗ ਤੋਂ ਬਚਣ ਦਾ ਸਮਾਂ ਨਾ ਹੋਏ, ਦੁਨੀਆ ਤੋਂ ਮੁੱਖ ਮੋੜਨ ਦਾ, ਆਸ਼ਰਮਾਂ 'ਚ ਟਿਕ ਜਾਣ ਦਾ, ਉਡੀਕ ਸਕਣ ਦਾ ਸਮਾਂ ਨਾ ਹੋਏ, ਬੈਠ ਜਾਣ ਦਾ। ਜਦੋਂ ਜੰਗ ਤੋਂ ਬਚਣ ਦਾ ਸਮਾਂ ਨਾ ਹੋਏ, ਦੁਨੀਆ ਤੋਂ ਮੁੱਖ ਮੋੜਨ ਦਾ, ਆਸ਼ਰਮਾਂ 'ਚ ਟਿਕ ਜਾਣ ਦਾ, ਉਡੀਕ ਸਕਣ ਦਾ ਸਮਾਂ ਨਾ ਹੋਏ, ਬੈਠ ਜਾਣ ਦਾ। ਜੰਗ ਦੇ ਜੋਗੀਆਂ ਲਈ ਨਵਾਂ ਮਾਰਗ ਦਿੱਤਾ ਗੁਰੂ ਮਹਾਯੋਗੀ। ਚੇਤਨਾ ਜਿੱਥੇ ਉੱਠਦੀ ਰੌਕਟ ਦੀ ਤਰ੍ਹਾਂ, ਕੁੰਡਲਨੀ ਜਾਗਦੀ ਘੋੜਿਆਂ ਦੀ ਟਾਪ ਨਾਲ, ਧਿਆਨ ਲੱਗਦਾ ਤੀਰ ਦੇ ਨਿਸ਼ਾਨੇ ਨਾਲ, ਤਲਵਾਰ ਦੇ ਝਟਕੇ ਨਾਲ ਵੱਡਾ ਦੁਆਰ ਖੁੱਲ੍ਹਦਾ। ਜੰਗ ਦੇ ਜੋਗੀਆਂ ਲਈ ਨਵਾਂ ਮਾਰਗ ਦਿੱਤਾ ਗੁਰੂ ਮਹਾਯੋਗੀ। ਚੇਤਨਾ ਜਿੱਥੇ ਉੱਠਦੀ ਰੌਕਟ ਦੀ ਤਰ੍ਹਾਂ, ਕੁੰਡਲਨੀ ਜਾਗਦੀ ਘੋੜਿਆਂ ਦੀ ਟਾਪ ਨਾਲ, ਧਿਆਨ ਲੱਗਦਾ ਤੀਰ ਦੇ ਨਿਸ਼ਾਨੇ ਨਾਲ, ਤਲਵਾਰ ਦੇ ਝਟਕੇ ਨਾਲ ਵੱਡਾ ਦੁਆਰ ਖੁੱਲ੍ਹਦਾ। ਗੁਰੂ ਮਹਾਯੋਗੀ ਦੀ ਨਜ਼ਰ ਹੇਠ ਯੁੱਧ ਹੀ ਯੋਗ ਹੋ ਗਿਆ।
ਇਸ ਦੇ ਹੁਣ ਦੂਜੇ ਪਾਸੇ ਜੇ ਅਸੀਂ ਦੇਖੀਏ ਤਾਂ ਜਿਹੜਾ ਮਨ ਦਾ ਜੋਗੀ ਹੈ, ਇਹੀ ਯੁੱਧ ਉਸ ਦੇ ਅੰਦਰ ਚੱਲਦਾ। ਜਿਹੋ ਜਿਹਾ ਤਪ ਬਾਹਰ ਦੀ ਜੰਗ ਹੈ, ਉਸੇ ਤਰ੍ਹਾਂ ਦੀ ਜੰਗ ਇੱਕ ਤਪੀ ਦੇ ਮਨ ਅੰਦਰ ਚੱਲਦੀ। ਅੰਦਰ ਦੀ ਜੰਗ ਮਨ ਦੀਆਂ ਬਿਰਤੀਆਂ, ਮਨ ਦੇ ਪੈਟਰਨਾਂ, ਧਾਰਨਾਵਾਂ, ਮਨ ਦੀਆਂ ਕਮਜ਼ੋਰੀਆਂ ਅਤੇ ਦੁਨਿਆਵੀ ਸੁਪਨਿਆਂ ਨਾਲ ਕਸ਼ਮਕਸ਼ ਹੈ, ਜਿਹੜੀ ਸਰਲ ਅਤੇ ਸਧਾਰਨ ਨਹੀਂ ਹੈ। ਇਹ ਕੋਈ ਆਸਾਨ ਜੰਗ ਨਹੀਂ ਹੈ। ਮਨ ਦੇ ਇਹ ਸਾਰੇ ਪੈਟਰਨ ਪੰਜ ਵਿਕਾਰਾਂ 'ਚ ਆ ਜਾਂਦੇ ਨੇ। ਪੰਜ ਵਿਕਾਰਾਂ ਦੇ ਨਾਮ ਹੇਠ ਇਹਨਾਂ ਨੂੰ ਡਿਸਕ੍ਰਾਈਬ ਕੀਤਾ ਗਿਆ ਤੇ ਇਹ ਅਸਲੀ ਜੰਗ ਹੈ, ਇਹ ਅੰਦਰ ਦੀ ਜੰਗ ਹੈ। ਕਿਤੇ ਇਹ ਜੰਗ ਅੰਦਰ ਹੈ ਤੇ ਕਿਤੇ ਬਾਹਰ ਹੈ। ਕਿਤੇ ਇਹ ਮਹਾਭਾਰਤ, ਇਹ ਜਿਹਾਦ ਅੰਦਰ ਹੈ, ਕਿਤੇ ਬਾਹਰ ਹੈ, ਕਿਤੇ ਇਹ ਮਨ 'ਚ ਹੈ, ਕਿਤੇ ਬਾਹਰ ਹੈ। Khalsa ਉਸੇ ਤਰ੍ਹਾਂ ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ, Khalsa ਕੋਈ ਉਸ ਤਰ੍ਹਾਂ ਦਾ ਹਥਿਆਰਬੰਦ ਸੰਘਰਸ਼ ਕਰਨ ਵਾਲਾ ਫੌਜੀ ਦਸਤਾ ਨਹੀਂ ਹੈ ਜਿਵੇਂ ਪੋਲੀਟੀਕਲ ਲਹਿਰਾਂ 'ਚ ਮਿਲਟਰੀ ਵਿੰਗ ਹੁੰਦੇ ਨੇ। ਮਾਡਰਨ ਮਾਡਰਨ ਪੋਲੀਟੀਕਲ ਜਿਹੜੀ ਹਿਸਟਰੀ ਆ, ਉਹਦੇ 'ਚ ਅਸੀਂ ਦੇਖਦੇ ਹਾਂ। Khalsa Sikhi ਦਾ ਮਿਲਟਰੀ ਵਿੰਗ ਨਹੀਂ ਹੈ। ਮੈਂ ਇਸ ਗੱਲ ਨੂੰ ਅੰਡਰਲਾਈਨ ਕਰਨਾ ਚਾਹੁੰਦਾ। ਇਹ ਉਸ ਤਰ੍ਹਾਂ ਦਾ ਕੋਈ ਫੌਜੀ ਦਸਤਾ ਨਹੀਂ ਹੈ ਜਿਸ ਤਰ੍ਹਾਂ ਮਾਡਰਨ ਭਾਸ਼ਾ 'ਚ ਅਸੀਂ ਸਮਝਦੇ ਹਾਂ, ਬਲਕਿ ਅਜਿਹੇ ਸਾਧਕਾਂ ਦਾ ਦਸਤਾ ਹੈ ਜਿਨ੍ਹਾਂ ਦੀ ਆਤਮਿਕ ਵਿਕਾਸ ਦੀ ਸਾਧਨਾ, ਜਿਨ੍ਹਾਂ ਦਾ ਯੋਗ, ਜਿਨ੍ਹਾਂ ਦੇ ਤਪ ਦੀ ਵਿਧੀ ਯੁੱਧ ਨੂੰ ਬਣਾਇਆ ਗਿਆ। ਇਸ ਡਿਸਿਪਲਨ ਚੋਂ ਹੀ ਖਾਲਸੇ ਖਾਲਸੇ ਦੀ ਤਾਕਤ ਪੈਦਾ ਹੋਈ। ਇਸ ਡਿਸਿਪਲਨ ਕਾਰਨ ਹੀ ਖਾਲਸੇ ਦਾ ਨਿਆਰਾਪਣ ਸਥਾਪਿਤ ਹੋਇਆ। ਇਹ ਗੱਲਬਾਤ ਅਸੀਂ ਜੋ ਤੇਗ ਕਿਤਾਬ ਦੀਆਂ ਕਵਿਤਾਵਾਂ ਦੇ ਪਿਛੋਕੜ ਬਾਰੇ ਚਰਚਾ ਕਰਨ ਲਈ ਸ਼ੁਰੂ ਕੀਤੀ ਹੈ, ਇਹ ਅਗਲੇ ਐਪੀਸੋਡ 'ਚ ਜਾਰੀ ਰਹੇਗੀ। ਇਹਦੇ ਬਾਰੇ ਤੁਹਾਡੇ ਮਨ 'ਚ ਜੋ ਸਵਾਲ ਪੈਦਾ ਹੋ ਰਹੇ ਨੇ, ਜੇ ਇਸ ਨੇ ਤੁਹਾਡੇ ਮਨ ਦੇ ਸਵਾਲਾਂ ਨੂੰ ਕੋਈ ਹਲੂਣਾ ਦਿੱਤਾ, ਤਾਂ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਇਸ ਵੀਡੀਓ ਨੂੰ ਆਪਣੇ ਪੇਜ ਤੇ ਸ਼ੇਅਰ ਕਰ ਸਕਦੇ ਹੋ।